ਬਾਈ ਜੀ, ਦੂਜਾ ਗੇੜਾ ਮਸ਼ੀਨ ਦਾ, ਟੈਂਕੀ ਹਲੇ ਅੱਧੀ ਵੀ ਨਹੀਂ ਹੋਈ ਹਲੇ ਯਾਰ। ਘੇਰਾ ਇਹ ਬਹੁਤ, 4 ਕਿੱਲਿਆਂ ਦਾ ਘੇਰਾ ਆਰਾਮ ਨਾਲ। ਇਹ ਮਸਾਂ 8-7 ਮਣ ਦੀ ਆਊ ਬਾਈ। ਜਮਾਂ ਬਾਈ ਦੀ ਗਰੀਬ ਮਾਰ ਕਰਤੀ, ਗੜੇ ਬਹੁਤ ਜ਼ਿਆਦਾ ਸੀ। ਵਾਹਣ ਠੇਕੇ ਤੇ ਲਿਆ ਸੀਗਾ, ਕੀ ਕਰੂ ਜੱਟ? ਮਸ਼ੀਨ ਐਂ ਭੱਜੀ ਤੁਰੇ ਆਉਂਦੀ ਜਿਵੇਂ ਕਿ ਖਾਲੀ ਟਰੈਕਟਰ ਤੁਰਿਆ ਆਉਂਦਾ ਹੁੰਦਾ। 4 ਕਿੱਲਿਆਂ ਦਾ ਘੇਰਾ ਸੀਗਾ ਆਰਾਮ ਨਾਲ, ਇਹ ਟੈਂਕੀ ਕੋਈ ਭਰਨ ਦਾ ਨਾਂ ਨਹੀਂ। ਉਹ ਪਰਾਂ ਉਹ ਕੰਧ ਦੇ ਨਾਲ ਦੀ ਪਰਲੇ ਪਾਸੇ ਉਹ ਜਾ ਕੇ ਉਹ ਗਾਂਹ ਡੇਗਦੀ ਸੀ ਜਾਂਦੀ, ਉੱਤੋਂ ਡੇਗਦੇ ਕੋਲ ਦੀ ਮੁੜ ਕੇ ਆਈ ਉਹ ਆਏ ਡੇਗਦੇ ਕੋਲ ਦੀ। ਦੂਜੇ ਕੀ ਕਰੂ, ਠੇਕੇ ਦੇ ਹਿੱਸੇ ਲੈ ਕੇ, ਠੇਕੇ ਹਿੱਸੇ ਵਾਲੇ ਆਖਣਗੇ ਐਂ ਵਧਾਤਾ, ਨਾ ਆਪਾਂ ਨੂੰ ਕੋਈ ਸਰਕਾਰ ਨੇ ਦਿੱਤਾ ਕੁਛ। ਨਹੀਂ ਸਰਕਾਰ ਹੀ ਕਹਦੇ ਭਾਈ ਸਾਹਿਬ ਆਪਾਂ 20-30 ਹਜ਼ਾਰ ਰੁਪਈਆ ਆਪਾਂ ਕਿੱਲੇ ਦੇ ਦਿਆਂਗੇ ਵੀ ਜ਼ਿਮੀਂਦਾਰ ਦਾ ਕੋਈ ਨਾ ਕੋਈ ਫਾਇਦਾ ਹੋ ਜੇ। ਹੁਣ ਠੇਕੇ ਵਾਲਾ ਵਾਹਣਾ ਹੈ, ਠੇਕਿਆਂ ਦਾ ਲੈ ਕੇ ਜੇਬ 'ਚ ਪਾ ਲਏ। ਹੁਣ ਵੇਖ ਲਓ, ਜਮਾਂ ਐਂ ਵੱਢਣੀ ਪੈਂਦੀ ਆ, ਆਪਾਂ ਕਿਵੇਂ ਹੱਥੀਂ ਵੱਢੀ ਜਾਂਦੇ ਹਾਂ ਘਸਾ ਘਸਾ ਕੇ, ਬਸ ਦੋ ਉਂਗਲਾਂ ਛੱਡੀ ਆ ਥੱਲੇ ਇਹ। ਹੁਣ ਜੇ ਵੱਧ ਛੱਡਦੇ ਆ ਆਪਾਂ ਤੇ ਮੁੜ ਕੇ ਉਹ ਬੱਲੀਆਂ ਥੱਲੇ ਕਿਹੜੀਆਂ ਮੁੜੀਆਂ ਹੋਈਆਂ ਉਹ ਰਹਿੰਦੀਆਂ। ਆਹ ਦੂਜਾ ਗੇੜਾ ਆਈ ਜਾਂਦਾ ਬਾਈ ਜੀ, ਵੇਖ ਲਓ। ਸਰਕਾਰਾਂ ਆਖਦੀਆਂ ਕੋਈ ਇਹਦੇ 'ਚ ਹੈ ਨੁਕਸਾਨ ਤਾਂ ਹੈ ਨਹੀਂ ਗਾ, ਵੇਖ ਕੇ ਪਟਵਾਰੀ ਮਹਿਕਮਾ ਸਾਰਾ ਮੁੜ ਜਾਂਦਾ। ਆ ਵੇਖ ਲਓ ਨੁਕਸਾਨ ਹੈਗਾ ਕਿ ਨਹੀਂ। ਆ ਦੂਜਾ ਗੇੜਾ ਵਾਲੇ ਪੀਕ ਵਾਲੇ ਭਰੀ ਨਹੀਂ, ਖਾਲੀ ਦਿਸੀ ਜਾਂਦੀ ਆ, ਉਹ ਵੇਖ ਲਓ। ਇਹ ਵੀਡੀਓ ਬਣਾ ਰਹੇ ਕੋਠੇ ਮਸੂਰ ਕੇ, ਜ਼ਿਲ੍ਹਾ ਬਠਿੰਡਾ। ਲਾਭ ਸਿੰਘ ਮੈਂਬਰ ਦੀ ਕਣਕ ਵੱਢੀ ਜਾਂਦੇ ਆ ਜੀ। ਕਿਰਪਾਨ ਵੇ ਭੱਜੀ ਜਾਂਦੀ, ਜਮਾਂ ਖਾਲੀ ਉਂਗ ਤੁਰੀ ਜਾਂਦੀ ਵੇ।
ਹੁਣ ਤਾਂ ਹਾਰਨ ਵੀ 3-4 ਕਿੱਲਿਆਂ ਤੋਂ ਮਾਰਦੀ ਆ ਮਸ਼ੀਨ ਭਾਈ, ਦਾਣੇ ਪਵਾਲਾ ਕੋਈ ਹਾਰਨ ਵੀ ਨਹੀਂ ਵੱਜਦਾ ਦਿੰਦਾ। ਆਈ ਆਵਾਜ਼ ਕੋਈ, ਇੰਨੇ ਚਿਰ ਹੋ ਗਿਆ ਸਾਨੂੰ ਮਸ਼ੀਨ ਲੱਗੀ ਪਈ ਨੂੰ। ਮੁੜ ਕੇ ਉਹ ਦੁਬਾਰੇ ਕੰਧ ਕੋਣੀ ਹੁਣ ਜਾਈ ਜਾਂਦੀ ਹੈ, ਗੇੜਾ ਦੂਜਾ ਗੇੜਾ ਜਾ ਰਿਹਾ। ਨਹੀਂ ਆਪਾਂ ਕੋਈ ਵਾਹਣ ਵੱਢਦੇ ਵਿੱਚ ਚਾਰ ਚੁਫੇਰੇ ਵਾਹਣ ਤੇ ਗੇੜਾ ਆਪਾਂ ਲਾਉਂਦੇ ਆ, ਉਦੋਂ ਦਾਣੇ ਪੈ ਜਾਂਦੇ ਆ। ਇਹ ਆਊ 10-12 ਮਣ ਕਿੱਲੇ ਦੇ ਬਾਈ ਦੀ ਕਣਕ। ਕੀ ਰੇਹਾਂ ਮੁੜਨੀਆਂ, ਕੀ ਸਰਪੇਹਾਂ ਮੁੜਨੀਆਂ, ਆ ਵਢਾਈ ਵੀ ਲਾ ਸਿਰ ਪਊਗੀ ਬਾਈ ਦੇ। ਬਾਈ ਕਣਕ ਵੱਢਣ ਆਏ ਸੀਗੇ, ਪਾਸੇ ਹੋ ਕੇ ਬਹਿ ਗਏ ਸਾਈਡ ਤੇ, ਕਹਿੰਦੇ ਵੇਖੀ ਜਾਓ ਕਿਹੜਾ ਪ੍ਰਮਾਤਮਾ ਨੇ ਦੇਤਾ, ਹੁਣ ਝੋਲੀ ਚ ਪਵਾ ਲਾਂਗੇ। ਨਾ ਘੇਰਾ ਵੇਖ ਲਓ ਬਾਈ ਜੀ ਕਿੱਡਾ ਵੱਡਾ, ਹੋ ਗਾਂਹ ਤੋਂ ਕਿੰਨੀ ਵਾਟ ਮਸ਼ੀਨ ਜਾ ਵੜੀ ਆਪਣੀ। ਜੇ ਆਪਾਂ ਕਣਕ ਵੱਢਦੇ ਹਾਂ, ਘੱਟੋ ਘੱਟ 105-10 ਕਰਮਾਂ ਤੇ ਮਸ਼ੀਨ ਭਰ ਦਿੰਦੀ ਹੈ ਟੈਂਕੀ, ਟਰੈਕਟਰ ਵਾਲੀ ਮਸ਼ੀਨ। ਇਹ ਤਾਂ ਪਤਾ ਨਹੀਂ 500 ਕਰਮ ਤੋਂ 600 ਕਰਮ ਤੋਂ ਭਰੂ, ਹਲੇ ਤੱਕ ਮਗਰੋਂ ਹੀ ਆਊਗੀ। ਦੂਜਾ ਗੇੜਾ ਲਾਈ ਜਾਂਦਾ ਬਾਈ। ਵੇਖ ਲਓ ਘੇਰਾ ਕਿੰਨਾ ਲੰਮਾ ਵੀਰ ਜੀ।
4 ਕਿੱਲਿਆਂ ਦਾ ਬਾਈ ਜੀ ਦੂਜਾ ਘੇਰਾ ਵਾਪਸ ਮੁੜ ਰਿਹਾ ਹੈ। ਹੁਣ ਤੀਜਾ ਘੇਰਾ ਚੱਲ ਪਏਗਾ ਮੋੜ ਤੋਂ। ਤੇ ਹਜੇ ਬਾਈ ਨੇ ਹਾਰਨ ਮਾਰਿਆ ਨਹੀਂ, ਵੇਖੋ ਕਿੰਨਵੇਂ ਗੇੜੇ ਹਾਰਨ ਵੱਜੂਗਾ। ਆ ਬਾਈ ਜੀ ਵੇਖ ਲਓ, ਟਰੈਕਟਰ ਟਰਾਲੀ ਕੋਲੇ ਖੜੇ ਆ, ਖੜੇ ਸਾਈਡ ਤੇ। ਮਸ਼ੀਨ ਨੇ ਆ ਤਿੰਨ ਗੇੜੇ ਲਾਤੇ ਆ, ਵੇਖ ਲਓ, ਪਹਿਲਾ, ਦੂਜਾ, ਆ ਤੀਜਾ।